ਅਕਾਲ ਜੀ, ਅੱਜ ਆਏ ਹਾਂ ਜੀ ਅਸੀਂ ਪਟਿਆਲੇ ਦੇ ਰੇਲਵੇ ਸਟੇਸ਼ਨ ਤੇ ਅੰਦਰ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਇਹ ਕਿਵੇਂ ਦਾ ਵਧੀਆ ਹੈ। ਇੱਕ ਟ੍ਰੇਨ ਵੀ ਆਉਣ ਵਾਲੀ ਹੈ, ਉਹ ਵੀ ਦਿਖਾਵਾਂਗੇ ਤੇ ਮਿਲਦੇ ਰਹੋ, ਜੁੜੇ ਰਹੋ ਬਲੌਗ ਨਾਲ। ਚ- ਚ- ਚਲੀਏ ਅੰਦਰ। ਟ੍ਰੇਨ ਆ ਚੁੱਕੀ ਹੈ ਜੀ, ਇਹ ਜਾਊਗੀ ਅੱਗੇ ਬਠਿੰਡਾ ਹੁੰਦੀ ਹੋਈ ਅੱਗੇ ਲੰਘ ਜੂ ਅੰਮ੍ਰਿਤਸਰ ਕੰਨੀ। ਤੇ ਅਸੀਂ ਹੁਣੇ ਪਹੁੰਚੇ ਹਾਂ, ਅਸੀਂ ਆਖਿਆ ਵੀ ਤੁਹਾਨੂੰ ਦਿਖਾਈਏ ਚੰਗੀ ਤਰ੍ਹਾਂ। ਆਹ ਦੇਖੋ ਕਿਵੇਂ ਭੀੜ, ਦੇਖੋ ਅੱਗੇ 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 ਆਓ, ਪਿੱਛੇ ਰੁਕੀ ਆ ਜਾਓ, ਉਹ ਅੱਗੇ ਆ ਜਾਓ, ਆ ਜਾਓ, ਕੋਈ ਗੱਲ ਨਹੀਂ। ਉਹ ਦੇਖੋ ਕਿੰਨੇ ਕਿੰਨੇ, ਦੇਖੋ ਦਿਖਾਇਓ ਜ਼ੂਮ ਕਰਕੇ ਕਿੰਨੇ ਯਾਤਰੀ ਹੈ। ਚਲੋ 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 ਅੱਗੇ। ਉਹ गाजियाबाद से आई है जी, गाजियाबाद ਤੋਂ ਆਈ ਹੈ। ਤਿੰਨ ਸੱਤ ਇੱਕ ਦੋ ਅੱਠ ਇਹ ਹੈ ਇੰਜਨ ਦਾ ਨੰਬਰ, ਗਾਜ਼ੀਆਬਾਦ। ਇਹ ਗਾਜ਼ੀ ਇਹ ਆਪਣੇ ਚਲਾਉਂਦੇ ਆ ਡਰਾਈਵਰ ਸਾਹਿਬ। और सर ठीक हो? अच्छे से आती है? कोई तकलीफ तो नहीं होती रास्ते में? जैसे बारिश पड़ रही है, बाढ़ हो रही है पंजाब में।
नहीं नहीं, थोड़ी बहुत तो होती है, तकलीफ क्यों नहीं होगी भाई, इतने लोग डूबे हुए हैं और परेशानी झेल रहे हैं तो क्या है हालात।
हाँ, बहुत ज़्यादा। मैं बताऊँ एक बात, पंजाब पंजाब सारा डूब गया भैया।
हाँ हाँ बिल्कुल, ये बहुत असहनीय है एक तरह से, बिल्कुल बहुत नुकसान हुआ है, उसमें कोई दो राय नहीं, बिल्कुल दुख है इस बात का, इस बात का बहुत दुख है, कर भी कर सकते हैं बस बिल्कुल।
आप देख, हाँ हाँ है जी, हाँ सभी को दुख है जी। सारा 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 इंडिया कह रहा है हम मदद करेंगे, एक्टरों ने भी कही है ये बात।
चलो अच्छी बात, जितना हो सकता है उतना अच्छी बात है।
क्या नाम है सर आपका?
मेरा अमृतलाल नाम है।
अच्छा जी, thank you sir. ਪੁੱਛ ਇਹ ਇਹਨਾਂ ਨੂੰ ਪੁੱਛ ਸਕਦੇ ਆ ਵੀ ਆਪਾਂ ਅੰਦਰ ਜਾਈਏ ਕਿ ਬਰੋ- ਅੰਦਰ ਜਾਂ ਉਧਰ ਜਾਈਏ। Indian railway Ghaziabad, Indian railway Ghaziabad. ਇੱਧਰ ਹੈ, ਇੱਧਰ ਉਹ ਪੁਲਿਸ ਵਾਲਾ ਖੜਾ ਪਟੜੀ ਜਿਹਦਾ। ਬਹੁਤ ਭੀੜ ਆ ਬਾਈ, ਇੱਧਰ ਨੂੰ ਆ ਜਾ। ਹੁਣ ਚੱਲਣ ਵਾਲੀ ਹੈ ਗੱਡੀ, ਟ੍ਰੇਨ ਚੱਲਣ ਵਾਲੀ ਹੈ। ਆਹ ਦੇਖੋ ਕਿੰਨਾ ਧੱਕਾ ਮੁੱਕੀ ਹੋ ਰਹੀ ਹੈ। ਉਰੇ ਰਹਿ, ਉਰੇ ਉਰੇ ਰਹਿ। ਉਹ ਦੇਖੋ ਕਿੰਨੀ ਧੱਕਾ ਮੁੱਕੀ ਹੋ ਰਹੀ ਹੈ ਇੱਥੇ। ਓਹੋ ਹੋ ਹੋ, ਇੱਧਰ ਆ ਜਾਓ, ਇੱਧਰ।
ਪਿੱਛੇ ਚਲੇ ਜਾਓ ਨਾ। ਉਹ ਤੇਰੀ, ਉਹ ਦੇਖੋ ਕੀ ਹਾਲ ਹੈ ਜੀ, ਕਿਉਂਕਿ ਇਹ ਗਾਜ਼ੀਆਬਾਦ ਤੋਂ ਤੁਰਦੀ ਹੈ ਨਾ ਤੇ ਫਿਰ ਬੜੀ ਭੀੜ ਹੁੰਦੀ ਹੈ। ਤੇ ਇਹ ਦੇਖ ਲਓ, ਇਹਨਾਂ ਦੇ ਵੀ ਚੜ੍ਹ ਜਾਣਗੇ। ਅੱਗੇ ਨੂੰ ਹੋ ਜਾ ਬਾਈ। ਕੀ ਹਾਲ ਹੈ ਸਰ? ਯੂਟਿਊਬਰ ਹੈ ਜੀ, ਯੂਟਿਊਬਰ ਯੂਟਿਊਬਰ ਯੂਟਿਊਬਰ।
ਹਾਂਜੀ। ਅੱਛਾ ਜੀ, ਕਿਹੜੇ ਵੱਲੋਂ?
ਹਾਂ ਹੈ ਜੀ, ਯੂਟਿਊਬਰ ਯੂਟਿਊਬਰ ਅਸੀਂ ਅਸੀਂ ਖੁਦ ਦਾ ਚੈਨਲ ਹੈ ਜੀ।
ਕਿਹਦੇ ਵੱਲੋਂ? ਨਹੀਂ, ਤੁਹਾਡੇ ਕੋਲ ਪਰਮਿਸ਼ਨ ਹੈ ਸਟੇਸ਼ਨ ਤੇ?
ਮੈਂ ਲੈ ਕੇ ਆਇਆ ਜੀ ਉਹ। ਆ ਦੇਖੋ, ਤੁਸੀਂ ਦੇਖਿਆ ਹੋਣਾ ਪਹਿਲਾਂ ਕਿਵੇਂ ਚੜ੍ਹ ਰਹੇ ਸੀਗੇ, ਕਈ ਵਿਚਾਰੇ ਰਹਿ ਗਏ, ਉਹ ਫਿਰ ਬੈਠ ਗਏ। ਹੁਣ ਆਹ ਦੇਖੋ, ਸਾਰੇ ਵਿਚਾਰੇ ਮੀਂਹ ਦੇ ਵਿੱਚ ਇੰਤਜ਼ਾਰ ਕਰ ਰਹੇ ਆ। ਆਹ ਦੇਖੋ, ਆ ਲੱਗਿਆ ਵਾ ਸਫਾਈ ਕਰਮਚਾਰੀ, ਇਹਨਾਂ ਨੂੰ ਵੀ ਚਲੋ ਤਨਖਾਹ ਤਾਂ ਮਿਲਦੀ ਹੈ, ਪਰ ਆਹ ਦੇਖ ਲਓ ਵਿਚਾਰੇ ਕਿਵੇਂ ਰਹਿ ਗਏ। ਕਿੰਨੇ ਬਹੁਤ ਭੀੜ ਸੀ, ਤੁਹਾਨੂੰ ਦੇਖਿਆ ਹੋਣਾ ਪਹਿਲਾਂ। ਅਤੇ ਹੁਣ ਅਸੀਂ ਜਾ ਰਹੇ ਹਾਂ ਅੰਦਰ ਨੂੰ। ਇੱਧਰ ਵੀ ਖੜ੍ਹੇ ਆ ਬੰਦੇ। ਆਹ ਦੇਖੋ, ਬਹੁਤ ਵਧੀਆ ਸਟੇਸ਼ਨ ਹੈ ਆਪਣਾ ਪਟਿਆਲੇ ਦਾ। ਜਾ ਕੇ ਅੰਦਰ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਹੁਣ ਜਾ ਰਹੇ ਅੰਦਰ।
ਇਹ ਟਿਕਟ ਕਾਊਂਟਰ ਹੋਊਗਾ ਸਾਰਾ। ਇੱਥੇ ਬਣਾ
ਆਹ ਦੇਖੋ, ਆਹ ਬੈਠੇ ਆ ਵਿਚਾਰੇ ਅਜੇ ਅੰਦਰ, ਕਿਉਂਕਿ ਮੀਂਹ ਹੈ ਨਾ ਬਾਹਰ। ਟਿਕਟ ਕਾਊਂਟਰ ਵੀ ਦਿਖਾਵਾਂਗੇ ਤੁਹਾਨੂੰ। ਉਹ ਰਿਹਾ ਟਿਕਟ ਕਾਊਂਟਰ ਜੀ। ਆਹ ਦੇਖੋ, ਇਹ ਤੋਂ ਟਿਕਟ ਕਾਊਂਟਰ ਤੋਂ ਲੈਣੀ ਪੈਂਦੀ ਹੈ ਪਲੇਟਫਾਰਮ ਟਿਕਟ, ਫਿਰ ਅੰਦਰ ਜਾ ਕੇ ਬਲੌਗ ਬਣਾ ਸਕਦੇ ਹਾਂ। ਅੱਜ ਜੁੱਤੀਆਂ ਵਾਲੇ ਭੈਣ ਜੀ। ਹੁਣ ਚਲਦੇ ਹਾਂ ਬਾਹਰ ਨੂੰ। ਅਤੇ ਆਹ ਵੀ ਬੈਠੇ, ਆਹ ਦੇਖੋ ਕੀ ਲੱਗਿਆ, ਆਹ ਵਿਚਾਰੇ ਖੜ੍ਹੇ ਆ। ਆਹ ਦੇਖੋ, ਨਿੱਕਾ ਜਵਾਕ ਚੱਕੀ ਖੜ੍ਹੇ ਆ। ਇੱਧਰ ਵੀ ਇਹ ਜਿਹੜਾ ਆਪਣਾ ਰੇਲਵੇ ਸਟੇਸ਼ਨ ਹੈ ਪਟਿਆਲੇ ਵਾਲਾ, ਇਹ ਬਣਿਆ ਸੀਗਾ ਜੀ ਪੰਦਰਾਂ ਸਤੰਬਰ ਅਠਾਰਾਂ ਸੌ ਤਰਾਸੀ 'ਚ ਬਣਿਆ ਸੀਗਾ ਜੀ। ਭਾਫ ਵਾਲਾ ਇੰਜਣ ਸੀਗਾ ਇਹ। ਅਤੇ ਫਿਰ ਉਹਨਾਂ ਨੇ ਕਿਸੇ ਰਾਜੇ ਨੇ ਬਣਾਇਆ ਸੀਗਾ ਇਹ। ਜਿਹੜੀ ਲਾਈਨ ਉਧਰ ਲਾਈਨ ਸ਼ਹਿਰਾਂ ਵੱਲ ਜਿਹੜੀ ਹੈ, ਉਹ ਉਹਨਾਂ ਨੇ ਬਣਾਈ ਸੀ ਅਤੇ ਉਹਦੇ ਕਰਕੇ ਇਹ ਚੱਲਿਆ ਸੀਗਾ। ਅਤੇ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇੰਨੇ ਸੰਨ ਹੋ ਗਏ ਅਤੇ ਹਜੇ ਤੱਕ ਹੈਗਾ, ਦੇਖ ਲਓ।
ਅਠਾਰਾਂ ਸੌ ਤਿਰਾਸੀ। ਬਹੁਤ ਨਹੀਂ ਹੁੰਦੇ, ਬਹੁਤ ਜ਼ਿਆਦਾ ਹੁੰਦੇ ਆ। ਤੇ ਹੁਣ ਅਸੀਂ ਇਸ ਬਲੌਗ ਨੂੰ ਐਂਡ ਕਰਦੇ ਹਾਂ। ਤੁਸੀਂ ਸ਼ੇਅਰ ਕਰ ਦਿਆ ਕਰੋ ਵੀਡੀਓ ਦੇਖ ਕੇ, ਤੇ ਬਾਕੀ ਬ- ਮਿਲਦੇ ਹਾਂ ਅਗਲੇ ਬਲੌਗ। ਸਤਿ ਸ਼੍ਰੀ ਅਕਾਲ।
Thanks for watching. Like and comment. Subscribe.